ਜ਼ਿਲ੍ਹਾ ਪਟਿਆਲਾ ਦੇ ਦੁੱਧਨ ਸਾਧਾਂ ਵਿਖੇ ਇਲਾਕੇ ਦੇ ਲੋਕਾਂ ਦੀ ਵੱਡੀ ਮੰਗ ਨੂੰ ਪੂਰਾ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 8 ਕਰੋੜ 55 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਕੇ ਲੋਕ ਸਮਰਪਿਤ ਕੀਤਾ ਗਿਆ।
ਅੱਜ ਜਿਹੜੀ ਤਹਿਸੀਲ ਬਣਾ ਰਹੇ ਹਾਂ, ਪਟਵਾਰੀ, ਫਰਦਾਂ, ਰਜਿਸਟਰੀਆਂ, ਤਹਿਸੀਲ, ਕੋਈ ਤੁਹਾਡੇ ਇੰਤਕਾਲ, ਸਾਰੇ ਇੱਕੋ ਬਿਲਡਿੰਗ ਥੱਲੇ ਹੋਣਗੇ। ਤੁਹਾਨੂੰ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਵੀ ਉੱਧਰ ਜਾ, ਇੱਧਰ ਜਾ, ਇੱਧਰ ਆ, ਇੱਧਰ ਜਾ। 8 ਕਰੋੜ 55 ਲੱਖ ਰੁਪਏ ਦੀ ਲਾਗਤ ਨਾਲ ਸ਼ਾਨਦਾਰ ਬਿਲਡਿੰਗ ਬਣੀ ਹੈ। ਟਾਈਮ ਮਿਲਿਆ ਤਾਂ ਦੇਖ ਕੇ ਜ਼ਰੂਰ ਜਾਇਓ। ਵੇਟਿੰਗ ਰੂਮ ਹੈ, ਵਧੀਆ ਬਾਥਰੂਮ ਹੈ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ। ਤੁਹਾਨੂੰ ਲੱਗੂ ਪਤਾ ਕਿ ਹਾਂ, ਸਰਕਾਰੀ ਕਿਸੇ ਵਧੀਆ ਆਫਿਸ ਚ ਆਇਆ। ਨਹੀਂ ਤਾਂ ਪਹਿਲਾਂ ਤਹਿਸੀਲਾਂ ਜਿਹੜੀਆਂ ਨਾ, ਉਹਨਾਂ ਨੂੰ ਦੇਖ ਕੇ ਹੀ ਅੱਧਾ ਤਾਂ ਬੰਦੇ ਦਾ ਉਹੀ ਦਿਲ ਟੁੱਟ ਜਾਂਦਾ ਸੀ ਵੀ ਇੱਥੇ ਵੜਾਂਗੇ ਹੁਣ, ਕਦੇ ਇੱਧਰ ਜਾ, ਕਦੇ ਉੱਧਰ ਜਾ, ਇਹਦੇ ਕੋਲੋਂ ਕਰਾ, ਆਹ ਗਲਤ ਲਿਖਿਆ, ਆਹ ਨਹੀਂ ਲਿਖਿਆ। ਇਹ ਸਾਰੇ ਸਿਆਪੇ ਅਸੀਂ ਖਤਮ ਕਰ ਦੇਣੇ ਆ ਹੁਣ।